ਤੇ ਰਹਿਣਾ ਫਿਰ।
ਡੱਬਾ ਜਿਹਾ ਵੀ ਇੱਧਰ ਨੂੰ ਮੇਰਾ ਧੂੰਆਂ ਪਈ ਜਾਂਦਾ ਅੱਖਾਂ 'ਚ।
ਕੋਈ ਗੱਲ ਨਹੀਂ, ਹਲਵਾਈ ਦਾ ਕੰਮ ਹੀ ਹੁੰਦਾ ਨਾ, ਅੱਖ 'ਚ ਧੂੰਆਂ ਪੈਂਦਾ ਹੀ ਹੁੰਦਾ ਹੈ।
ਲੈ ਬਈ, ਲੱਗ ਗਿਆ ਖੋਆ ਮਾਰਨ। ਘਿਓ ਪਾਤਾ, ਵੇਸਣ ਪਾਤਾ ਤੇ ਆ ਪਿਆ ਖੋਆ।
ਉਹ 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 ਸਰਦਾਰ ਕਹਿੰਦਾ, ਆਹਾ, ਕਹਿੰਦਾ ਜੇ ਡਲਾ ਸਾਹਿਬ ਬਣਾਇਆ ਸੀ ਤਾਂ ਮੈਨੂੰ ਤਾਂ ਫੋਨ ਲਾ ਦਿੰਦਾ, ਤੂੰ ਦੱਸੀ ਨਹੀਂ ਲਾਇਆ ਸੀ। ਇੱਥੇ ਮੈਂ ਚੇਤਾ ਹੀ ਭੁੱਲ ਗਿਆ।
ਲੱਭੇ ਰੰਗ ਚੇਂਜ ਹੋ ਗਿਆ ਇਹਦਾ ਨਾ।
ਹੈ
ਹੌਲੀ ਹੌਲੀ ਬਸ ਇਹਨੇ ਹੋ ਹੀ ਜਾਣਾ ਹੈਗਾ।
ਰੰਗ।
ਚੇਂਜ ਹੋ ਗਿਆ ਬਸ, ਲਾਲੀ ਜਿਹਾ ਹੋ ਚੱਲਿਆ।
ਹੂੰ।
ਇਧਰਲੇ ਪਾਸੇ ਨਾ ਸੇਕ ਵੱਧ ਆ।
ਕਿਧਰਲੀ ਸਾਈਡ ਤੇ? ਵਿਚਾਲੇ ਆ ਸੇਕ ਤਾਂ।
ਆ ਦੇਖ, ਲੱਕੜਾਂ ਤਾਂ ਨਹੀਂ।
ਨਹੀਂ ਨਹੀਂ, ਸੇਕ ਵਿਚਾਲੇ ਆ।
ਮੈਂ ਕਿਹਾ ਜਮਾਂ ਇੰਨਾ ਵੱਧ ਜਾਣਾ ਮੁੜ ਕੇ।
ਲੈ ਆ, ਜਿੰਨਾ ਨਰਮ ਆ ਇੰਨਾ ਨਰਮ ਹੀ ਰਹਿਣਾ ਇਹ।
ਹੁਣ ਦੇ, ਹੁਣ ਦੱਸੀ ਚੰਗਾ।
ਭੈਣ ਚੋ ਧੂੰਆਂ ਕਿਤੇ ਇੱਧਰ ਆਉਂਦਾ, ਕਿਤੇ ਇੱਧਰ ਆਉਂਦਾ।
ਉਹ ਹਵਾ ਚੱਲਦੀ ਹੈ।
ਉਹਦਾ ਖੋਆ ਤਾਂ ਇਹ ਚੀਜ਼ਾਂ 'ਚ ਹੀ ਵ- ਬਣਦਾ ਹੁੰਦਾ, ਛੋਟੇ ਛੋਟੀਆਂ ਕੜਾਹੀਆਂ 'ਚ ਨਹੀਂ ਬਣਦਾ
ਹੂੰ।
ਨਾ
ਵੱਡੀ ਕੜਾਹੀ 'ਚ ਵਧੀਆ ਬਣਦਾ ਹੁੰਦਾ।
ਹਨਾ।
ਲੈਣੀ ਹੈ ਯਾਰ, ਮੇਰਾ ਤਾਂ ਆਪ ਇਰਾਦਾ ਕੜਾਹੀ ਮਿਲ ਜੇ ਨਾ।
ਨਹੀਂ, ਇਹ ਤੋਂ ਭਾਵੇਂ ਬੰਦਾ ਛੋਟੀ ਲੈ ਲਵੇ ਇਹਦੇ ਨਾਲੋਂ ਵੀ।
ਨਹੀਂ ਨਹੀਂ, ਬਹੁਤ ਹੈ ਕੋਈ।
ਐਡੀ ਬਹੁਤ ਆ, ਐਦੋਂ ਛੋਟੀ ਤਾਂ ਫੇਰ ਉੱਥੇ ਕੰਮ ਆ ਜਾਣਾ।
ਨਹੀਂ ਨਹੀਂ, ਇਹ ਤੋਂ ਵੀ ਜਾਣੀ ਦੀ ਹੈ ਤੇ ਜਾਣੀ ਦੀ ਟਿਕ ਜੂਗੀ ਨਾ ਚੌਰਸ ਬਣਾ ਕੇ।
ਮੈਂ ਆਏ ਬਾਹਰ ਨਹੀਂ ਡੋਲਦਾ ਇਹ। ਇੰਨਾ ਕਹੇ ਦੂਜਿਆਂ ਦੇ ਤੋਂ ਖੁਰ ਜਾਣੀ ਆ।
ਖੰਡ ਖੁਰ ਜੂਗੀ।
ਖੁਰਨੀ ਚਾਹੀਦੀ ਆ ਅਸਲ ਦੀ ਖੰਡ।
ਮੋਟੀ ਖੰਡ ਨਹੀਂ ਛੇਤੀ ਖੁਰ।
ਉਹ ਤੁਸੀਂ ਜਰਾ ਉਹ ਮੈਂ ਕੀਤੀ ਨੂੰ ਮੈਂ ਯਾਰ ਖੰਡ ਦਿੱਤੀ ਨਹੀਂ।
ਉਹ ਹੈ ਨਹੀਂ ਸੀ ਗ੍ਰੈਂਡਰ ਜਿਹਾ।
ਗ੍ਰੈਂਡਰ ਸੀਗਾ।
ਨਹੀਂ ਹੁਣ
ਬੰਦੇ ਤੇ ਸਾਲਿਆਂ ਨੇ ਦੱਸਿਆ ਨਹੀਂਗਾ ਵੀ ਵੀਡੀਓ ਔਨ ਕਰ ਲਾ। ਹੈ ਓਏ,
ਮੈਂ ਹਜੇ ਤਾਂ ਅੱਧਾ ਹੀ ਪਾਇਆ।
ਅੱਧਾ ਦਾ ਪਾਇਆ।
ਇਹ ਖੋਏ ਵਾਲਾ ਡੱਬਾ ਵਿਹਲਾ ਹੋ ਗਿਆ। ਆਹ ਇਹ ਕਰੀ ਜਾਂਦੇ ਆ।
ਬੰਦਾ ਬੰਦਾ ਹੀ ਹੁੰਦਾ।
ਬੰਦਾ ਬੰਦਾ ਹੁੰਦਾ ਏ, ਬੁੜੀ ਬੁੜੀ ਹੁੰਦੀ ਆ। ਸਾਈਡਾਂ ਤੇ ਲਾ। ਕਹਿੰਦਾ ਆਏ ਕਰੀਦਾ ਹੁੰਦਾ। ਮੈਂ ਕਿਹਾ ਬੰਦਾ ਬੰਦਾ ਹੀ ਹੁੰਦਾ, ਫਿਰ ਬੁੜੀ ਬੁੜੀ ਹੋਈ ਹੁੰਦੀ।
ਮੁਸਕ ਆਉਂਦਾ ਕਿ ਸਮੈਲ ਆਉਂਦੀ ਹੈ?
ਨਹੀਂ ਨਹੀਂ, ਤੈਨੂੰ ਮੌਸਮ ਤਾਂ ਸਾਨੂੰ ਸਮੈਲ ਆ ਗਈ।
ਹਾਂ। ਪ੍ਰੀਤ, ਦੇਖ ਲੈ, ਇਹ ਬਣਦਾ ਆ ਜਾ।
ਪ੍ਰੀਤ ਨੇ ਕਿਹਾ ਮਾਰ ਪ੍ਰੀਤ, ਪ੍ਰੀਤ,
ਕਿਵੇਂ ਕਿਵੇਂ ਲਵੇ।
ਪ੍ਰੀਤ ਆਈ।
ਜੀਵਨ ਜੀਵਨ ਨੇ ਆਰਡਰ ਬੁੱਕ ਕਰ ਦੇਣਾ। ਮੈਂ ਕਿਹਾ ਬਾਈ ਜੀਵਨ ਨੇ ਆਰਡਰ ਬੁੱਕ ਕਰ ਦੇਣਾ ਵੀ ਪ੍ਰੀਤ ਲੱਗਿਆ ਖੂਆ ਮਾਰਨ ਹੁਣ।
ਫੇਰ ਤਾਂ ਭੈਣ ਭਰਾ ਜਾਇਆ ਕਰਨਗੇ।
ਚੱਲ ਫੜਾ ਫੜਾ ਖਰਚਣਾ ਮੜਾ ਯਾਰ।
ਚੱਲ ਪ੍ਰੀਤ, ਨਾ ਖੁਰਚ ਤੈਨੂੰ ਹੱਥ। ਚੱਲ ਪ੍ਰੀਤ ਮਾਰ।
ਆਹੋ,
ਧੂੰਆਂ ਪੈ ਜਾਣਾ ਉਹਦੇ ਅੱਖਾਂ ਥੱਲੇ ਜਾ ਕੇ।
ਕੋਈ ਗੱਲ ਨਹੀਂ,
ਦੋਨੇ ਹੱਥ ਨਾਲ, ਦੋਨੇ ਹੱਥ ਨਾਲ ਬਾਈ।
ਦੋਨਾਂ ਹੱਥਾਂ ਨਾਲ ਆ ਚੱਕ।
ਹਾਂ,
ਗੇਰ ਤੇ ਨਾ ਖੜਾਇਆ ਕਰ ਯਾਰ।
ਇਹ ਕਹਿੰਦਾ ਜੀਵਨ ਨੇ ਵੀ ਉਹ ਕੀ ਆਰਡਰ ਬੁੱਕ ਕਰਦੇ ਨੇ, ਫਿਰ ਤੇ ਮੈਂ ਕਿਹਾ ਭੈਣ ਭਰਾ ਜਾਇਆ ਕਰਨਗੇ।
ਬਖਰਦਾ ਜਾਂਦਾ ਨਾ।
ਖਾਣ ਤਾਂ ਖਰਦਾ ਜਾਂਦਾ ਹੈ।
ਲੈ ਵੀ ਛੱਡ ਦੇ ਤੂੰ।
ਚੱਲ ਬਸ ਕਰ, ਬਸ ਕਰ ਜੀ, ਬਸ ਹੁਣ।
ਸਗਨ ਕਰਤਾ।
ਹਾਂ, ਹੱਥ ਲਵਾਉਣਾ ਸੀ, ਲਵਾਤਾ।
ਲੈ ਹੋ ਗਿਆ ਨਾ ਨਰਮ ਇਹਦਾ।
ਜਾ ਕਹਿੰਦਾ ਲੈ ਪੀਆਂ ਪਾ ਦੇ ਵਿੱਚ।
ਇਹਦਾ ਆਪੇ ਹੀ ਨਰਮ ਹੋਈ ਜਾਣਾ ਬਾਈ ਲੈ।
ਹਾਂ, ਆਪੇ ਬਣੀ ਜਾਣਾ ਹੁਣ ਇਹਨੇ।
ਆ ਹੁਣ ਮਾੜੀ ਜਿਹੀ ਕੀਤੀ ਆ ਤੇਜ਼।
ਪ੍ਰੀਤ ਕਹਿੰਦੀ ਪਿੰਨੀਆਂ ਤਾਂ ਮੈਂ ਕਹਿੰਦੀ ਮੈਂ ਹੀ ਬਥੇਰੀਆਂ ਵੱਟ ਲੈਣੀ। ਮੈਂ ਕਿਹਾ ਪ੍ਰੀਤ ਨੂੰ ਕਿਹਾ ਤੂੰ ਹੀ ਪਿੰਨੀਆਂ।
ਮੰਮਾ ਇੱਥੇ ਬਿਠਾ ਲਾ ਦੋ ਮਿੰਟ।
ਸੈੱਟ ਨਾ ਦਵੇ। ਆ ਜਾ ਉਰੇ ਆ ਜਾ।
ਲੈ ਲੈ, ਹੌਲੀ ਜਿਹੀ ਤਾਂ ਹੈਗੀ ਆ ਇਹ।
ਆ ਸਿਰ ਤੇ ਦੇ ਦੇ ਆਹ। ਸੈੱਟ ਆ ਗਿਆ ਤਾਂ। ਬਦਲ ਗਿਆ ਰੰਗ ਵੀ।
ਹੁਣ ਤਾਂ ਬਣ ਗਿਆ। ਹਾਂ, ਹੁਣ ਤਾਂ ਬਣ ਗਿਆ ਸਮਝ।
ਆ ਤਾਂ ਕਾਜੂ ਹੀ ਨਹੀਂ ਖੁਰ ਗਿਆ ਖੋਆ ਥੱਲੇ।
ਹੂੰ।
ਹੂੰ, ਨਹੀਂ ਖੋਆ ਬਣ ਗਿਆ ਸਮਾਰੀ, ਖੋਆ ਖੁਰ ਗਿਆ ਨਾਲੇ ਸਾਰਾ।
ਲੈ।
ਹਾਂ, ਮੈਂ ਐਨ ਮਿਕਸ ਹੋਇਆ ਚੰਗੀ ਤਰ੍ਹਾਂ ਦੇ। ਚਲੋ ਠੀਕ ਆ ਬਾਈ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।
ਆਹ ਵੇਲੇ ਵੀ ਇੱਧਰ ਹੀ ਰਹਿ ਗਿਆ ਉਹ।